ਪਿਆਰੇ ਵਿਦਿਆਰਥੀਓ, ਸਮਾਜਿਕ ਸਿੱਖਿਆ ਦੀ ਇਸ ਟੌਪਿਕ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਸੱਤਵੀਂ ਜਮਾਤ ਦਾ ਪਾਠ ਹੈ ਲੋਕਤੰਤਰ ਅਤੇ ਸਮਾਨਤਾ, ਅਸੀਂ ਉਹਦੇ ਬਾਰੇ ਪੜ੍ਹਾਂਗੇ। ਆਮ ਸ਼ਬਦਾਂ ਦੇ ਵਿੱਚ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਲੋਕਤੰਤਰ ਸਰਕਾਰ ਉਹ ਸਰਕਾਰ ਨੂੰ ਕਿਹਾ ਜਾਂਦਾ ਹੈ ਜਿਹੜੀ ਸਰਕਾਰ ਲੋਕਾਂ ਦੁਆਰਾ ਚੁਣੀ ਹੁੰਦੀ ਹੈ। ਤੇ ਅਮਰੀਕਾ ਦੇ ਰਾਸ਼ਟਰਪਤੀ ਇਬਰਾਹਿਮ ਲਿੰਕਨ ਦੇ ਅਨੁਸਾਰ ਲੋਕਾਂ ਦੀ, ਲੋਕਾਂ ਲਈ ਅਤੇ ਲੋਕਾਂ ਦੁਆਰਾ ਚੁਣੀ ਹੋਈ ਸਰਕਾਰ ਨੂੰ ਲੋਕਤੰਤਰੀ ਸਰਕਾਰ ਕਿਹਾ ਜਾਂਦਾ ਹੈ। ਦੂਸਰਾ ਸ਼ਬਦ ਹੈ ਗਣਰਾਜ। ਇਸ ਸ਼ਬਦ ਦਾ ਵੀ ਸਾਨੂੰ ਅਰਥ ਜਿਹੜਾ ਉਹ ਪਤਾ ਹੋਣਾ ਚਾਹੀਦਾ ਹੈ। ਜਿਸ ਦੇਸ਼ ਦਾ ਮੁਖੀ ਉਸ ਦੇਸ਼ ਦੇ ਲੋਕਾਂ ਦੁਆਰਾ ਪ੍ਰਤੱਖ ਜਾਂ ਅਪਰਤੱਖ ਤੌਰ ਤੇ ਚੁਣਿਆ ਗਿਆ ਹੋਵੇ, ਉਸ ਨੂੰ ਗਣਰਾਜ ਕਿਹਾ ਜਾਂਦਾ ਹੈ। ਹੁਣ ਅਸੀਂ ਦੇਖਦੇ ਹਾਂ ਕਿ ਅਸੀਂ ਇਹ ਜਿਹੜੇ ਦੋ ਸ਼ਬਦ ਨੇ, ਇਹਨਾਂ ਦੇ ਹੀ ਅਰਥ ਕਿਉਂ ਜਾਣੇ ਨੇ। ਕਿਉਂ? ਕਿਉਂਕਿ ਸਾਡੇ ਸੰਵਿਧਾਨ ਦੀ ਜਿਹੜੀ ਪ੍ਰਸਤਾਵਨਾ ਹੈ, ਉਹਦੇ ਵਿੱਚ ਸਾਡੇ ਦੇਸ਼ ਨੂੰ ਲੋਕਤੰਤਰੀ ਗਣਰਾਜ ਦੇ ਤੌਰ ਤੇ ਲਿਖਿਆ ਗਿਆ ਹੈ, ਮੰਨਿਆ ਗਿਆ ਹੈ। ਇਸ ਕਰਕੇ ਸਾਨੂੰ ਇਹਨਾਂ ਦੋਵਾਂ ਸ਼ਬਦਾਂ ਦਾ ਜਿਹੜਾ ਅਰਥ ਹੈ, ਉਹ ਵੀ ਇਕੱਲੇ ਇਕੱਲੇ ਤੌਰ ਤੇ ਵੀ ਪਤਾ ਹੋਣਾ ਚਾਹੀਦਾ ਸੀ। ਹੁਣ ਜਦੋਂ ਅਸੀਂ ਇਹਨਾਂ ਦੋਵਾਂ ਸ਼ਬਦਾਂ ਨੂੰ ਆਪਸ ਦੇ ਵਿੱਚ ਜੋੜ ਕੇ ਦੇਖਦੇ ਹਾਂ ਤੇ ਭਾਰਤ ਲੋਕਤੰਤਰੀ ਗਣਰਾਜ ਦੇ ਤੌਰ ਤੇ, ਇਹਦਾ ਮਤਲਬ ਕੀ ਹੈ? ਹੁਣ ਸਾਡੇ ਦੇਸ਼ ਦੀ ਜਿਹੜੀ ਸਰਕਾਰ ਹੈ ਅਤੇ ਮੁਖੀ ਹੈ ਸਾਡੇ ਦੇਸ਼ ਦਾ ਜਿਹੜਾ, ਉਹ ਲੋਕਾਂ ਦੁਆਰਾ ਪ੍ਰਤੱਖ ਤੌਰ ਤੇ ਤੇ ਅਪਰਤੱਖ ਤੌਰ ਤੇ ਚੁਣਿਆ ਜਾਂਦਾ ਹੈ। ਇਸ ਕਰਕੇ ਸਾਡੇ ਦੇਸ਼ ਨੂੰ ਲੋਕਤੰਤਰੀ ਗਣਰਾਜ ਕਿਹਾ ਜਾਂਦਾ ਹੈ, ਕਿਉਂਕਿ ਅਸੀਂ ਪਿੱਛੇ ਇਹਨਾਂ ਦਾ ਇਹੀ ਅਰਥ ਪੜ੍ਹਿਆ ਸੀ ਵੀ ਜਿਸ ਦੇਸ਼ ਦਾ ਮੁਖੀ ਉਸ ਦੇਸ਼ ਦੇ ਲੋਕਾਂ ਦੁਆਰਾ ਪ੍ਰਤੱਖ ਜਾਂ ਅਪਰਤੱਖ ਤੌਰ ਤੇ ਚੁਣਿਆ ਜਾਂਦਾ ਹੈ। ਸਾਡੇ ਦੇਸ਼ ਦਾ ਮੁਖੀ ਜਿਹੜਾ ਉਹ ਅਪਰਤੱਖ ਤੌਰ ਤੇ ਚੁਣਿਆ ਜਾਂਦਾ ਹੈ ਤੇ ਜਿਹੜਾ ਸਰਕਾਰ ਹੈ ਉਹ ਅਸੀਂ ਪ੍ਰਤੱਖ ਤੌਰ ਤੇ ਉਹਨਾਂ ਨੂੰ ਵੋਟਾਂ ਪਾ ਕੇ ਚੁਣਦੇ ਹਾਂ। ਇਸ ਕਰਕੇ ਸਾਡੇ ਦੇਸ਼ ਨੂੰ ਲੋਕਤੰਤਰੀ ਗਣਰਾਜ ਕਿਹਾ ਜਾਂਦਾ ਹੈ। ਹੁਣ ਅਸੀਂ ਮੁਖੀ ਦੀ ਗੱਲ ਕੀਤੀ ਹੈ ਤੇ ਮੁਖੀ ਦੀਆਂ ਕਿਸਮਾਂ ਦੇ ਬਾਰੇ ਅਸੀਂ ਦੇਖਾਂਗੇ ਕਿ ਮੁਖੀ ਦੀਆਂ ਕਿਸਮਾਂ ਕਿੰਨੀਆਂ ਹੁੰਦੀਆਂ ਨੇ। ਦੇਸ਼ ਦਾ ਜਿਹੜਾ ਮੁਖੀ ਹੈ, ਉਹ ਕਿੰਨੀਆਂ ਕਿਸਮਾਂ ਹੁੰਦੀਆਂ ਨੇ। ਪਹਿਲਾ ਹੈ ਨਾ ਮਾਤਰ ਮੁਖੀ। ਨਾ ਮਾਤਰ ਮੁਖੀ ਦਾ ਅਰਥ ਹੈ ਜਿਸ ਦੇਸ਼ ਦਾ ਮੁਖੀ ਆਪ ਸ਼ਕਤੀਆਂ ਦੀ ਵਰਤੋਂ ਨਾ ਕਰੇ, ਸਗੋਂ ਉਸ ਦੇ ਨਾਮ ਤੇ ਕਿਸੇ ਹੋਰ ਦੁਆਰਾ ਸ਼ਕਤੀਆਂ ਦੀ ਵਰਤੋਂ ਕੀਤੀ ਜਾਵੇ, ਉਸ ਨੂੰ ਨਾਮ ਮਾਤਰ ਮੁਖੀ ਕਿਹਾ ਜਾਂਦਾ ਹੈ। ਹੁਣ ਸਾਡੇ ਦੇਸ਼ ਵਿੱਚ ਕੇਂਦਰ ਦੀ ਸਰਕਾਰ ਦੇ ਵਿੱਚ ਰਾਸ਼ਟਰਪਤੀ ਨਾਮ ਮਾਤਰ ਦਾ ਮੁਖੀ ਹੈ ਤੇ ਰਾਜਾਂ ਦੇ ਵਿੱਚ ਰਾਜਪਾਲ ਨਾਮ ਮਾਤਰ ਦਾ ਮੁਖੀ ਹੈ। ਦੂਸਰਾ ਹੁੰਦਾ ਹੈ, ਦੂਸਰੀ ਕਿਸਮ ਹੈ ਅਸਲੀ ਮੁਖੀ।
ਅਸਲੀ ਮੁਖੀ ਉਹ ਮੁਖੀ ਹੈ ਜੋ ਸ਼ਕਤੀਆਂ ਦੀ ਆਪ ਵਰਤੋਂ ਕਰੇ, ਉਸ ਨੂੰ ਅਸੀਂ ਅਸਲੀ ਮੁਖੀ ਕਹਿ ਦਿੰਦੇ ਹਾਂ। ਤੇ ਹੁਣ ਕੇਂਦਰ ਦੇ ਵਿੱਚ ਪ੍ਰਧਾਨ ਮੰਤਰੀ ਉਹ ਅਸਲੀ ਮੁਖੀ ਹੈ ਜਿਹੜਾ ਰਾਸ਼ਟਰਪਤੀ ਦੀਆਂ ਸ਼ਕਤੀਆਂ ਦੀ ਵਰਤੋਂ ਕਰਦਾ ਹੈ, ਰਾਸ਼ਟਰਪਤੀ ਦੇ ਨਾਮ ਦੇ ਉੱਤੇ ਸ਼ਕਤੀਆਂ ਦੀ ਵਰਤੋਂ ਕਰਦਾ ਹੈ, ਤੇ ਰਾਜਾਂ ਦੇ ਵਿੱਚ ਮੁੱਖ ਮੰਤਰੀ ਅਸਲੀ ਮੁਖੀ ਹੁੰਦਾ ਹੈ। ਹੁਣ ਅਸੀਂ ਦੇਖਦੇ ਹਾਂ ਕਿ ਲੋਕਤੰਤਰ ਦਾ ਆਰੰਭ ਕਿੱਥੋਂ ਹੋਇਆ ਸੀ। ਜਿਹੜੇ ਲੋਕਤੰਤਰ ਦੀ ਸ਼ੁਰੂਆਤ ਹੈ, ਉਹ ਯੂਨਾਨ ਦਾ ਇੱਕ ਸ਼ਹਿਰ ਹੈ ਏਥਨਸ, ਉੱਥੋਂ 2500 ਸਾਲ ਪਹਿਲਾਂ ਹੋਏ ਸੀ। ਉੱਥੇ ਦੇ ਲੋਕ ਕੀ ਕਰਦੇ ਸੀ ਕਿ ਕੋਈ ਵੀ ਫੈਸਲਾ ਲੈਣਾ ਹੁੰਦਾ ਸੀ, ਸਾਰੇ ਇਕੱਠੇ ਹੋ ਜਾਂਦੇ ਸੀ, ਇਕੱਠੇ ਤੌਰ ਤੇ ਹੋ ਕੇ ਫੈਸਲਾ ਲੈਂਦੇ ਸੀ, ਜਿਹਨੂੰ ਸਿੱਧਾ ਜਾਂ ਪ੍ਰਤੱਖ ਲੋਕਤੰਤਰ ਕਿਹਾ ਜਾਂਦਾ ਸੀ। ਉਦੋਂ ਜਨਸੰਖਿਆ ਘੱਟ ਸੀ, ਇਸ ਕਰਕੇ ਫੈਸਲੇ ਲੈਣਾ ਸੌਖਾ ਸੀ। ਪਰ ਹੁਣ ਜਿਹੜੇ ਜਨਸੰਖਿਆ ਵੱਧ ਚੁੱਕੀ ਹੈ, ਇਸ ਕਰਕੇ ਸਿੱਧਾ ਜਾਂ ਪ੍ਰਤੱਖ ਲੋਕਤੰਤਰ ਉਹ ਇੰਨਾ ਸਫਲ ਨਹੀਂ ਹੋ ਸਕਿਆ ਹੈਗਾ। ਇਸ ਕਰਕੇ ਇਹ ਜਿਹੜਾ ਲੋਕਤੰਤਰ ਹੈ, ਪੁਰਾਣੇ ਸਮੇਂ ਵਿੱਚ ਜ਼ਿਆਦਾ ਸਫਲ ਸੀ। ਪਰ ਸਵਿਟਜ਼ਰਲੈਂਡ ਇੱਕ ਅਜਿਹਾ ਦੇਸ਼ ਹੈ ਜਿੱਥੇ ਅੱਜ ਵੀ ਸਿੱਧਾ ਜਾਂ ਪ੍ਰਤੱਖ ਲੋਕਤੰਤਰ ਜਿਹੜਾ ਪਾਇਆ ਜਾਂਦਾ ਹੈ। ਆਧੁਨਿਕ ਲੋਕਤੰਤਰ ਦੀ ਜੇਕਰ ਅਸੀਂ ਗੱਲ ਕਰਦੇ ਹਾਂ ਤੇ ਇਹਦੀ ਜਿਹੜੀ ਸ਼ੁਰੂਆਤ ਹੈ ਜਾਂ ਸਥਾਪਨਾ ਹੈ, ਉਹ ਯੂਰਪ ਤੋਂ ਹੋਈ ਸੀ। ਯੂਰਪ ਦੇ ਵਿੱਚ ਕੁਝ ਕ੍ਰਾਂਤੀਆਂ ਹੋਈਆਂ ਨੇ ਜਿਨ੍ਹਾਂ ਨੇ ਆਧੁਨਿਕ ਲੋਕਤੰਤਰ ਦੀ ਜਿਹੜੀ ਸਥਾਪਨਾ ਦੇ ਵੱਲ ਕਦਮ ਵਧਾਇਆ ਸੀ। ਇਹਨਾਂ ਵਿੱਚੋਂ ਇੰਗਲੈਂਡ ਦੀ ਇੱਕ ਸ਼ਾਨਦਾਰ ਕ੍ਰਾਂਤੀ ਹੋਈ ਸੀ, ਇੱਕ ਫਰਾਂਸ ਦੀ ਕ੍ਰਾਂਤੀ ਹੋਈ ਸੀ, ਜਿਨੇ ਲੋਕਾਂ ਦੇ ਮਨਾਂ ਦੇ ਵਿੱਚ ਕਾਨੂੰਨ ਦੇ ਰਾਜ ਦੇ ਪ੍ਰਤੀ ਪਿਆਰ ਜਿਹੜਾ ਉਹ ਉਤਪੰਨ ਕੀਤਾ ਸੀ। ਉਹਨਾਂ ਨੇ ਮੰਗ ਕੀਤੀ ਸੀ ਕਿ ਕਾਨੂੰਨ ਦੇ ਰਾਜ ਦੀ ਸਥਾਪਨਾ ਹੋਣੀ ਚਾਹੀਦੀ ਹੈ। ਹੌਲੀ ਹੌਲੀ ਕਰਦਿਆਂ ਪਹਿਲਾਂ ਮਰਦਾਂ ਨੂੰ ਵੋਟ ਦੇ ਅਧਿਕਾਰ ਪ੍ਰਾਪਤ ਹੋ ਗਿਆ ਸੀ, ਪਰ ਬਾਅਦ ਵਿੱਚ ਯੂਰਪ ਦੇ ਵਿੱਚ ਔਰਤਾਂ ਨੂੰ ਵੀ ਵੋਟ ਦਾ ਅਧਿਕਾਰ ਜਿਹੜਾ ਉਹ ਮਿਲ ਗਿਆ ਸੀਗਾ। ਇਸ ਤਰੀਕੇ ਨਾਲ ਆਧੁਨਿਕ ਲੋਕਤੰਤਰ ਦੀ ਸਥਾਪਨਾ ਹੋਈ ਸੀ। ਜਿੱਦਾਂ ਪਾਠ ਦੇ ਵਿੱਚ ਅਸੀਂ ਦੇਖਿਆ ਸੀ ਲੋਕਤੰਤਰ ਅਤੇ ਸਮਾਨਤਾ, ਲੋਕਤੰਤਰ ਦਾ ਅਰਥ ਤੇ ਉਹਦੇ ਆਰੰਭ ਦੇ ਬਾਰੇ ਅਸੀਂ ਪੜ੍ਹ ਲਿਆ। ਹੁਣ ਅਸੀਂ ਦੇਖਣਾ ਸਮਾਨਤਾ, ਇਹ ਸਮਾਨਤਾ ਦਾ ਅਧਿਕਾਰ। ਜਦੋਂ ਕ੍ਰਾਂਤੀਆਂ ਹੋਈਆਂ ਨੇ ਯੂਰਪ ਦੇ ਵਿੱਚ ਤੇ ਉੱਥੇ ਦੇ ਲੋਕਾਂ ਨੇ ਸਮਾਨਤਾ ਦੇ ਅਧਿਕਾਰ ਦੀ ਮੰਗ ਜਿਹੜੀ ਹੈ ਉਹ ਕੀਤੀ, ਲੋਕਾਂ ਨੇ ਮੰਗ ਕੀਤੀ। ਤੇ ਪਹਿਲਾਂ ਤਾਂ ਸਿਰਫ ਉਹਨਾਂ ਨੂੰ ਰਾਜਨੀਤਿਕ ਸਮਾਨਤਾ ਹੀ ਦਿੱਤੀ ਗਈ ਸੀ, ਪਰ ਬਾਅਦ ਵਿੱਚ ਉਹਨਾਂ ਨੂੰ ਆਰਥਿਕ ਤੇ ਸਮਾਜਿਕ ਖੇਤਰ ਵਿੱਚ ਵੀ ਸਮਾਨਤਾ ਦੀ ਜਿਹੜੀ ਹੈ ਉਹ ਮੰਗ ਉਠਾਣੀ ਸ਼ੁਰੂ ਕਰਤੀ ਉਹਨਾਂ ਨੇ। ਹੁਣ ਸਮਾਨਤਾ ਦੇ ਅਧਿਕਾਰ ਦਾ ਅਰਥ ਵੀ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਮਾਨਤਾ ਦਾ ਅਧਿਕਾਰ ਹੁੰਦਾ ਕੀ ਹੈ। ਕਿਸੇ ਵੀ ਵਿਅਕਤੀ ਨਾਲ ਜਨਮ, ਰੰਗ, ਨਸਲ, ਭਾਸ਼ਾ, ਜਾਤੀ ਅਤੇ ਧਰਮ ਦੇ ਆਧਾਰ ਤੇ ਕੋਈ ਵੀ ਵਿਤਕਰਾ ਨਾ ਕੀਤਾ ਜਾਵੇ। ਕਾਨੂੰਨ ਦੀ ਨਜ਼ਰ ਵਿੱਚ ਅਮੀਰ, ਗਰੀਬ, ਆਦਮੀ, ਔਰਤ ਸਭ ਬਰਾਬਰ ਹੋਣ, ਇਸ ਨੂੰ ਸਮਾਨਤਾ ਦਾ ਅਧਿਕਾਰ ਕਿਹਾ ਜਾਂਦਾ ਹੈ।
ਇਸ ਤਰ੍ਹਾਂ ਹੁਣ ਅਸੀਂ ਸੱਤਵੀਂ ਜਮਾਤ ਦਾ ਜਿਹੜਾ ਚੈਪਟਰ ਸੀ ਲੋਕਤੰਤਰ ਅਤੇ ਸਮਾਨਤਾ, ਉਹਦੇ ਵਿੱਚੋਂ ਲੋਕਤੰਤਰ ਅਤੇ ਸਮਾਨਤਾ ਦੇ ਬਾਰੇ ਜਾਣਕਾਰੀ ਹਾਸਲ ਕੀਤੀ ਹੈ। ਇਸ ਤੋਂ ਬਾਅਦ 'ਚ ਅਸੀਂ ਦੇਖਦੇ ਹਾਂ ਕਿ ਸਾਨੂੰ ਕਿੰਨੀ ਕੁ ਜਿਹੜੀ ਹੈ ਜਾਣਕਾਰੀ ਪ੍ਰਾਪਤ ਹੋਈ ਹੈ। ਇਹ ਕੁਝ ਕੁਐਸਚਨ ਨੇ, ਉਹਨਾਂ ਦੇ ਨਾਲ ਕੁਝ ਆਪਸ਼ਨ ਦਿੱਤੀਆਂ ਗਈਆਂ ਨੇ। ਅਸੀਂ ਦੇਖਦੇ ਹਾਂ ਹੁਣ। ਪਹਿਲਾ ਕੁਐਸਚਨ ਹੈ, ਅਮਰੀਕਾ ਦੇ ਕਿਸ ਰਾਸ਼ਟਰਪਤੀ ਨੇ ਲੋਕਤੰਤਰ ਦੀ ਪਰਿਭਾਸ਼ਾ ਦਿੱਤੀ ਸੀ? ਇਹਦਾ ਸਹੀ ਆਨਸਰ ਹੈ ਇਬਰਾਹਿਮ ਲਿੰਕਨ ਨੇ। ਦੂਸਰਾ ਕੁਐਸਚਨ ਹੈ, ਲੋਕਤੰਤਰੀ ਸਰਕਾਰ ਕਿਸ ਦੁਆਰਾ ਚੁਣੀ ਜਾਂਦੀ ਹੈ? ਲੋਕਾਂ ਦੁਆਰਾ, ਰਾਜਿਆਂ ਦੁਆਰਾ। ਇਹਦਾ ਸਹੀ ਉੱਤਰ ਹੈ ਲੋਕਾਂ ਦੁਆਰਾ। ਭਾਰਤ ਵਿੱਚ ਕਿਸ ਕਿਸਮ ਦੀ ਸਰਕਾਰ ਹੈ? ਰਾਜਤੰਤਰੀ, ਲੋਕਤੰਤਰੀ। ਇਹਦਾ ਸਹੀ ਉੱਤਰ ਹੈ ਲੋਕਤੰਤਰੀ। ਚੌਥਾ, ਭਾਰਤ ਵਿੱਚ ਕੌਣ ਨਾਮ ਮਾਤਰ ਦਾ ਮੁਖੀ ਹੈ? ਪਹਿਲਾ ਹੈ ਰਾਸ਼ਟਰਪਤੀ, ਦੂਸਰਾ ਹੈ ਪ੍ਰਧਾਨ ਮੰਤਰੀ। ਇਹਦਾ ਸਹੀ ਉੱਤਰ ਹੈ ਰਾਸ਼ਟਰਪਤੀ। ਪੰਜਵਾਂ, ਲੋਕਤੰਤਰੀ ਸਰਕਾਰ ਦੀ ਸ਼ੁਰੂਆਤ ਸਭ ਤੋਂ ਪਹਿਲਾਂ ਕਿੱਥੇ ਹੋਈ? ਪਹਿਲਾ ਏਥਨਸ, ਦੂਸਰਾ ਚੀਨ ਵਿੱਚ। ਇਹਦਾ ਸਹੀ ਉੱਤਰ ਹੈ ਏਥਨਸ ਵਿੱਚ। ਕਾਨੂੰਨ ਦੀ ਨਜ਼ਰ ਵਿੱਚ ਸਾਰੇ ਬਰਾਬਰ ਹੋਣ, ਇਹ ਕਿਸ ਕਿਸਮ ਦਾ ਅਧਿਕਾਰ ਹੈ? ਪਹਿਲਾ ਸੁਤੰਤਰਤਾ ਦਾ ਅਧਿਕਾਰ, ਦੂਸਰਾ ਸਮਾਨਤਾ ਦਾ ਅਧਿਕਾਰ। ਇਹਦਾ ਸਹੀ ਉੱਤਰ ਹੈ ਸਮਾਨਤਾ ਦਾ ਅਧਿਕਾਰ। 10ਵਾਂ, ਆਧੁਨਿਕ ਲੋਕਤੰਤਰ ਦੀ ਸ਼ੁਰੂਆਤ ਕਿੱਥੋਂ ਹੋਈ ਸੀ? ਪਹਿਲਾ ਏਸ਼ੀਆ ਤੋਂ, ਦੂਸਰਾ ਯੂਰਪ ਤੋਂ। ਤੇ ਇਹਦਾ ਸਹੀ ਆਪਸ਼ਨ ਹੈ ਯੂਰਪ ਤੋਂ। ਤੇ ਇਸ ਤਰੀਕੇ ਨਾਲ ਅੱਜ ਦਾ ਜਿਹੜਾ ਸਾਡਾ ਟੌਪਿਕ ਸੀ, ਉਹ ਕੰਪਲੀਟ ਹੁੰਦਾ ਹੈ। ਮੈਨੂੰ ਉਮੀਦ ਹੈ ਕਿ ਤੁਸੀਂ ਸਾਰਿਆਂ ਨੇ ਇਹਦੇ ਵਿੱਚੋਂ ਕਾਫੀ ਕੁਝ ਸਿੱਖਿਆ ਹੋਵੇਗਾ। ਧੰਨਵਾਦ।